ਇਹ ਮਜ਼ਦੂਰਾਂ ਦੀ ਗੱਲ ਕਰੂਗੀ, ਇਹ ਦੁਕਾਨ ਜਿਹੜੇ ਮੁਲਾਜ਼ਮ ਆ ਉਹਨਾਂ ਦੀ ਗੱਲ ਵੀ ਕਰੂਗੀ। ਸੋ ਮੁਲਾਜ਼ਮ ਵੀਰਾਂ ਨੂੰ ਬੇਨਤੀ ਕਰਦਾ ਮੈਂ, ਉਹ ਵੀ ਵੱਧ ਚੜ੍ਹ ਕੇ ਸਾਡਾ ਸਾਥ ਦੇਣ ਤਾਂ ਜੋ ਉਹਨਾਂ ਦੇ ਚੱਲੂ। ਕਿਤੇ ਧਰਨਾ ਲਾਉਣ ਦੀ ਲੋੜ ਨਹੀਂ। ਉਦੋਂ ਧਰਨੇ ਜਾ ਕੇ ਬਹਿੰਦੇ ਸੀ, ਪਖੰਡ ਕਰਦੇ ਸੀ। ਅੱਜ ਜਨਾਨੀਆਂ ਕੁੱਟੀਆਂ ਤੇ ਇਹਨਾਂ ਨੇ ਕਿਹੜਾ ਘੱਟ ਕੀਤੀ ਹੈ? ਇਹ ਕੁਰਸੀ ਇਹੋ ਜਿਹੀ ਹੈ, ਜਦੋਂ ਕੋਈ ਮੁੱਖ ਮੰਤਰੀ ਇਹਨਾਂ ਦੇ ਜਿਹੜੇ ਤੌਰ ਤਰੀਕੇ ਉਹ ਬਦਲ ਜਾਂਦੇ ਆ। ਅੱਜ
ਘਾਟੇ 'ਚ ਕਿਸਾਨ 1 ਏਕੜ ਮਗਰ ਜਾ ਰਹੇ। ਅੱਜ ਬਹੁਤ ਜ਼ਿਆਦਾ ਬਿਮਾਰੀ ਪਈ ਸੀਗੀ, ਮਧਰੇ ਝੋਨੇ ਨੂੰ ਦੋ ਜਾਂ ਤਿੰਨ ਅਟੈਕ ਆਏ ਸੀਗੇ। ਸੋ ਇਹਨਾਂ ਚੀਜ਼ਾਂ ਤੇ ਵਿਚਾਰਾਂ ਹੋਈਆਂ, ਅੱਗੇ ਬੜੀ ਸੋਚ ਲੈ ਕੇ ਚੱਲੇ ਆ ਤੇ ਵੀਰਾਂ ਨਾਲ ਤਾਲਮੇਲ ਹੋਇਆ, ਜਿਵੇਂ ਵੀ ਪਰਚੇ ਹੋਏ ਆ ਜੇ ਕਿਤੇ, ਉਹ ਪਰਚਿਆਂ ਨੂੰ ਵੀ ਰੱਦ ਕਰਾਵਾਂਗੇ। ਪਰ ਇੱਕ ਗੱਲ ਦਾ ਬੜਾ ਅਫਸੋਸ ਹੈਗਾ, 2019 ਦੇ ਵਿੱਚ ਜਥੇਬੰਦੀਆਂ ਨੇ ਕੇਸ ਲੜਿਆ, ਉਹੀ ਮਾਨਯੋਗ ਸੁਪਰੀਮ ਕੋਰਟ ਨੇ ਆਰਡਰ ਕੀਤੇ ਤੇ ਕਿਸਾਨ ਨੂੰ 2400 ਰੁਪਈਆ ਏਕੜ ਮੁਆਵਜ਼ਾ ਦਿੱਤਾ ਜਾਵੇ ਤੇ ਉਦੋਂ ਤੱਕ ਤੁਸੀਂ ਨਾ ਜੁਰਮਾਨਾ ਕਰ ਸਕਦੇ ਆ, ਨਾ ਕਿਸੇ ਤੇ ਪਰਚਾ ਕਰ ਸਕਦੇ ਆ। ਪਰ ਉਹੀ ਹੁਣ 6 ਸਾਲ ਬਾਅਦ ਮਾਨਯੋਗ ਸੁਪਰੀਮ ਕੋਰਟ ਨੇ ਕਿਸਾਨੀ ਨੂੰ ਕਿਤੇ ਅੱਖਾਂ ਦਿਖਾਈਆਂ, ਉਹੀ ਆਰਡਰ ਦਿੱਤਾ ਵੀ ਇਹਨਾਂ ਤੇ ਸਖਤੀ ਵਰਤੀ ਜਾਓ। ਇੱਕ ਪਾਸੇ ਸੁਪਰੀਮ ਕੋਰਟ ਇਹ ਤਾਂ ਕਲੈਕਟ ਕਰਾ ਲੈਂਦੀ ਪੂਰੇ, ਜਿਹੜਾ ਉਹਨਾਂ ਨੇ ਆਰਡਰ ਦਿੱਤਾ ਤਾਂ ਵੀ ਕਿਸੇ ਸਰਕਾਰ ਨੇ ਉਹਨੂੰ ਫੋਲੋ ਕੀਤਾ, ਕਿਸੇ ਨੂੰ ਕਿਸਾਨ ਨੂੰ 2400 ਰੁਪਈਆ ਏਕੜ ਦਿੱਤਾ ਵੀ ਹੈ, ਤਾਂ ਫਿਰ ਉਹਨਾਂ ਨੂੰ ਜੇਲ੍ਹਾਂ ਦੀ ਗੱਲ ਕਰਨੀ ਜਾਂ ਇਹ ਗੱਲਾਂ ਕਰਨੀਆਂ, ਕਿਤੇ ਨਾ ਕਿਤੇ ਸਰਕਾਰਾਂ ਜਦੋਂ ਕਿਸਾਨਾਂ ਤੇ ਉਲਟ ਕੋਈ ਫੈਸਲੇ ਆਉਂਦੇ ਆ ਕੋਰਟਾਂ ਚੋਂ, ਉਦੋਂ ਫਿਰ ਇੱਕਦਮ ਫਿਰ ਬੜਾ ਪ੍ਰੈਸ਼ਰ ਬਣਾਉਂਦੀਆਂ। ਜੇ ਕਿਸੇ ਕਿਸਾਨ ਦੇ ਹੱਕ 'ਚ, ਜਦੋਂ ਕਿਸਾਨੀ ਦੇ ਹੱਕ 'ਚ ਕੋਈ ਫੈਸਲਾ ਆਇਆ, ਸਰਕਾਰ ਚਾਹੇ ਕੋਈ ਵੀ ਹੋਵੇ, ਸਰਕਾਰ ਨੇ ਕਦੇ ਡਟ ਕੇ ਪਹਿਰਾ ਨਹੀਂ ਦਿੱਤਾ। ਉਹਦੇ ਬਾਰੇ ਸਾਰੀਆਂ ਵਿਚਾਰਾਂ ਹੋਈਆਂ ਤੇ ਅੱਗੇ ਵੀ ਜਿਵੇਂ ਫੌਜੀ ਸਾਹਿਬ ਉਹਨਾਂ ਦੀ ਗਾਂਹ ਕਮੇਟੀਆਂ ਜਾਂ ਟੀਮ ਮੋਗੇ ਜ਼ਿਲ੍ਹੇ 'ਚ ਕਿਵੇਂ ਸੀਗੀ, ਮੇਰੇ ਨਾਲ ਪ੍ਰਧਾਨ ਸਾਹਿਬ ਬੈਠੇ ਸੀਗੇ ਆਤਮਾ ਸਿੰਘ, ਸਾਰੀ ਟੀਮ ਬੈਠੀ ਆ, ਹੋਰ ਵੀ ਸੀਨੀਅਰ ਆਗੂ ਬੈਠੇ ਆ, ਮੇਰੇ ਨਾਲ ਇਕਬਾਲ ਬਾਈ ਜੀ ਨਹੀਂ ਬੈਠੇ ਆ, ਜਿਹੜੇ ਪਹਿਲੇ ਜ਼ਿਲ੍ਹਾ ਦੇਖਦੇ ਆ। ਹੁਣ ਮਤਲਬ ਹੋਰ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਵੀ ਮੈਂ ਆਪਣੇ ਅੱਜ ਫੌਜੀ ਸਾਹਿਬ ਤੇ ਜਗਦੀਪ ਬਾਈ ਜੀ ਉਹਨਾਂ ਨੂੰ ਕਿਹਾ ਵੀ ਇੱਧਰਲਾ ਇਲਾਕਾ ਤੁਸੀਂ ਸਾਂਭੋ, ਮੈਨੂੰ ਵੀ ਉੱਧਰਲੇ ਇਲਾਕੇ ਨੂੰ ਅਸੀਂ ਸਾਂਭਦੇ ਹਾਂ, ਸਾਰੇ ਰਲ ਮਿਲ ਕੇ ਆਪਣਾ ਸੁਨੇਹਾ ਜਿਹੜਾ ਜਥੇਬੰਦੀ ਦਾ ਹੈਗਾ ਉਹਨੂੰ ਅੱਗੇ ਲੈ ਕੇ ਜਾਈਏ। ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈਗੀ ਆ, ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਹੋਇਆ, ਬੰਦੀ ਸਿੰਘਾਂ ਦੀ ਆਵਾਜ਼ ਚੁੱਕਣੀ ਆ, ਉਹ ਵੀ ਸਾਡਾ ਫਰਜ਼ ਹੈ ਨਾ ਜੀ। ਉਹ ਵੀ ਕਿਸੇ ਮਾਂ ਦੇ ਪੁੱਤ ਨੇ, ਕਿਸੇ ਭੈਣ ਦੇ ਭਰਾ ਨੇ, ਕਿਸੇ ਭੈਣ ਦੇ ਸੁਹਾਗ ਨੇ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਕਿਤੇ ਵੀ ਕਿਸੇ ਨਾਲ, ਕਿਸਾਨ ਨਾਲ, ਮਜ਼ਦੂਰ ਨਾਲ ਧੱਕਾ ਹੁੰਦਾ, ਉਹ ਸਾਡੇ ਕੋਲ ਗੱਲ ਆਊਗੀ ਤਾਂ ਉੱਤੇ ਡਟ ਕੇ ਉਹਨਾਂ ਦੀ ਹਮਾਇਤ ਵੀ ਕੀਤੀ ਜਾਊਗੀ, ਪਰ ਸਾਫ਼ ਸੁਥਰੇ ਅਕਸ ਨਾਲ ਹੀ ਗੱਲਬਾਤ ਕੀਤੀ ਜਾਊਗੀ ਔਰ ਤੱਥਾਂ ਦੇ ਆਧਾਰ ਤੇ ਗੱਲ ਕੀਤੀ ਜਾਊਗੀ। ਉਹਦੇ ਸੰਬੰਧ ਚ ਅੱਜ ਵਿਚਾਰਾਂ ਹੋਈਆਂ।
ਤੁਹਾਡੇ ਜਥੇਬੰਦੀ ਮੀਟਰ ਸੰਬੰਧੀ ਕੀ ਹੈ ਜੀ, ਚਿੱਪ ਵਾਲੇ ਕੀ ਆਂਹਦੀ ਹੈ?
ਹਾਂਜੀ।
ਤੁਹਾਡੀ ਜਥੇਬੰਦੀ ਜਿਹੜੇ ਚਿੱਪ ਵਾਲੇ ਮੀਟਰ ਆ, ਇਹ ਕੀ ਆਂਹਦੀ ਹੈ?
ਹਾਂਜੀ। ਅਸੀਂ ਬੋਲੇ ਵੀ ਅੱਜ ਚਿੱਪ ਵਾਲੇ ਮੀਟਰਾਂ ਤੇ। ਅਸੀਂ ਕਈ ਜ਼ਿਲ੍ਹਿਆਂ ਦੇ ਵਿੱਚ, ਉਧਰ ਰੋਪੜ ਜ਼ਿਲ੍ਹੇ ਦੇ ਵਿੱਚ ਅਸੀਂ ਚਿੱਪ ਵਾਲੇ ਮੀਟਰਾਂ ਤੇ ਵੱਡੀ ਲੜਾਈ ਵੀ ਲੜਦੇ ਹਾਂ ਔਰ ਅਸੀਂ ਉਹ ਦੱਸਿਆ ਵੀ ਲੱਖ ਲੱਖ ਰੁਪਈਏ ਦੇ ਕਿਸੇ ਕਿਸਾਨ ਨੂੰ ਜਾਂ ਕਿਸੇ ਮਜ਼ਦੂਰ ਨੂੰ, ਕਿਸੇ ਜੋ ਪਿੰਡ 'ਚ ਆਮ ਲੋਕ ਰਹਿੰਦੇ ਆ, ਕੀ ਸਰਕਾਰਾਂ ਨੇ ਪ੍ਰਪੇਅਰ ਕਰਤਾ ਸੀਗਾ ਉਹਨੂੰ ਵੀ ਤੁਸੀਂ ਮੈਸੇਜ ਦੇਖਣੇ, ਉਹ ਅਸੀਂ ਮੀਟਰ ਪੁੱਟ ਕੇ ਉਹ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਏ ਆ।
ਜਥੇਬੰਦੀਆਂ ਲਵਾਈ ਜਾਂਦੀਆਂ, ਇਹ ਲਾਓ।
ਦੇਖੋ, ਉਹ ਜਥੇਬੰਦੀਆਂ ਦੀ ਸੋਚ ਮਾੜੀ ਹੋ ਸਕਦੀ ਆ। ਉਹ ਕਿਉਂ ਲਵਾਉਣੀ ਆ, ਕਿਉਂ ਨਹੀਂ ਲਵਾਉਣੀ ਆ, ਉਹਨਾਂ ਦਾ ਆਪਸ ਕੀ ਫਾਇਦਾ, ਉਹ ਤਾਂ ਹੁਣ ਇਹਦੇ ਬਾਰੇ ਉਹੀ ਦੱਸ ਸਕਦੀਆਂ, ਪਰ ਅਸੀਂ ਇਹਦਾ ਸਖਤ ਵਿਰੋਧ ਕਰਦੇ ਆ। ਜਿਹੜਾ ਅਸੀਂ ਕਾਲੇ ਕਾਨੂੰਨਾਂ ਦੇ ਨਾਲ ਇੱਕ ਪ੍ਰਦੂਸ਼ਣ ਐਕਟ ਸੀਗਾ, ਇੱਕ 2020 ਬਿਜਲੀ ਐਕਟ ਸੀਗਾ, ਉਹਦਾ ਵਿਰੋਧ ਕੀਤਾ। ਜੇ ਅਸੀਂ ਉੱਥੋਂ ਕਾਹਲ ਕਰਕੇ ਉੱਠੇ ਆ ਤਾਂ ਅੱਜ ਆਮ ਲੋਕਾਂ ਨੂੰ ਜਿਹੜੀ ਹਰ ਘਰ ਦੇ ਚੁੱਲ੍ਹੇ ਨੇ ਲੜਾਈ ਦਿੱਲੀ ਦੇ ਵਿੱਚ ਸਾਥ ਦਿੱਤਾ, ਲੜਾਈ ਲੜੀ ਆ, ਅੱਜ ਉਹਨਾਂ ਨੂੰ ਆਹ ਖਮਿਆਜਾ ਨਾ ਭੁਗਤਣਾ ਪੈਂਦਾ। ਖਾਲਾ ਜੀ ਦਾ ਵਾੜਾ ਨਹੀਂ ਹੈਗਾ ਵੀ ਲੱਖ ਰੁਪਈਆ ਕਿਹੜਾ ਬਿੱਲ ਭਰ ਦੂਗਾ। ਇਹ ਇੱਕ ਸਰਕਾਰਾਂ ਨੇ ਲੁੱਟ ਖਸੁੱਟ ਕਰਨੇ ਨੂੰ ਇਹ ਚਿੱਪ ਵਾਲੇ ਮੀਟਰ ਲਾ ਰਹੀਆਂ, ਪਰ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਡਟ ਕੇ ਇਹਦਾ ਵਿਰੋਧ ਕਰਦੀ ਔਰ ਕਰਦੀ ਰਹੂਗੀ।